ਅੱਛਾ ਗੱਲ ਸੁਣੋ, ਜਦੋਂ ਮੇਰੇ ਕੋਲੋਂ ਅੱਕ ਗਏ ਨਾ, ਮਾੜਾ ਜਿਹਾ ਐਂ ਕਰ ਦਿਓ, ਫਿਰ ਮੈਂ ਟੀਟਾਂ ਆ ਗੱਡੀ ਨਾਲ ਹੀ ਲਾਈ ਹੈ ਮੈਂ ਭੱਜ ਕੇ ਵਿੱਚ, ਕਿਉਂਕਿ ਸਵੇਰੇ ਜਾ ਕੇ ਨਾ ਆ ਹੁਸ਼ਿਆਰਪੁਰ ਦੇ ਕੋਲ ਗੜ੍ਹ ਸ਼ੰਕਰ ਉੱਥੇ ਗਾਉਣਾ, ਫਿਰ ਮੈਂ ਟਾਈਮ ਨਾਲ ਜਾ ਕੇ ਐਂਡ ਸੀ ਪੈਂਡਿੰਗ। ਜੇ ਅੱਕ ਗਏ ਤੇ ਮੈਨੂੰ ਹੱਥ ਖੜਾ ਕਰ ਦਿਓ। ਤੁਸੀਂ ਵੀ ਮੁੰਡੇ ਕਿਤੇ ਮੈਨੂੰ ਬਰਦਾਸ਼ਤ ਨਾ ਕਰੀ ਜਾਓ ਵੀ ਸਾਲਾ ਊਂ ਹੀ ਲੱਗਾ ਹੋਇਆ, ਕੋਈ ਕੰਮ ਧੰਦਾ ਤਾਂ ਹੈ ਨਹੀਂ ਇਹਦਾ।
ਸਵੇਰੇ 8 ਵਜੇ ਤੱਕ ਗਾ ਸਕਦੇ ਹੋ?
ਹੈ ਹੈਲੋ, ਆਵਾਜ਼ ਨਹੀਂ ਆ ਰਹੀ। ਯਾਰੀ ਤੇਰੀ ਦਾ ਮੁੱਲ ਮੈਂ ਜਾਨ ਦੇ ਕੇ ਨਿਭਾ ਸਕਦਾ, ਯਾਰੀ ਤੇਰੀ ਦਾ ਮੁੱਲ ਮੈਂ ਜਾਨ ਦੇ ਕੇ ਨਿਭਾ ਸਕਦਾ, ਜੇ ਕਿਰਪਾ ਤੇਰੀ ਹੋਵੇ Kanshi 8 ਦਿਨ ਗਾ ਸਕਦਾ, ਆ ਕਿਰਪਾ ਤੇਰੀ ਹੋਵੇ Kanshi 8 ਦਿਨ ਗਾ ਸਕਦਾ, ਆ ਕਿਰਪਾ ਤੇਰੀ ਹੋਵੇ Kanshi 8 ਦਿਨ ਗਾ ਸਕਦਾ। ਇੱਕ ਫਕੀਰ ਕਿਸੇ ਘਰ ਦੇ ਵਿੱਚ ਜਾ ਕੇ ਅਲਖ ਜਗਾਉਂਦਾ, ਸੁਣਿਓ ਬੜੀ ਕੰਮ ਦੀ ਗੱਲ ਹੈ, ਬੀਬੀਆਂ ਨੂੰ ਖਾਸ ਕਰਕੇ ਕਹਿ ਰਹੇ, ਬੀਬੀਆਂ ਨੂੰ ਪਤਾ ਕਿਉਂ ਹਮੇ ਤਾਂ ਕੋਈ ਪਤਾ। ਅੱਜ ਦਾ ਜਿਹੜਾ ਟੌਪਿਕ ਹੈ ਉਹਦਾ ਨਾਮ ਹੈ ਹਮੇ ਤਾਂ ਕੋਈ ਪਤਾ ਨਹੀਂ, ਪਤਾ ਨਹੀਂ। ਅੱਛਾ ਸੁਣਿਓ, ਕਲਯੁਗ ਦਾ ਪਹਿਰਾ, ਇੱਕ ਗੱਲ ਮੇਰੀ ਲਿਖ ਲਿਓ ਵੀ Kashi Nath ਆਇਆ ਸੀ, ਕਹਿ ਗਿਆ 2027 2027 ਦੁਨੀਆ ਤੇ ਬੜਾ ਵੱਡਾ ਕਹਿਰ ਆਉਣਾ, ਬੜੀ ਦੁਨੀਆ ਖਤਮ ਹੋਣੀ ਹੈ। ਮੇਰੀ ਗੱਲ ਲਿਖ ਲਿਓ, ਬੜੀ ਦੂਰ ਨਹੀਂ। ਕਿਉਂ? ਕਲਯੁਗ ਦੀ ਜਿਹੜੀ ਉਮਰ ਸੀ ਨਾ 4,32,000 ਵਰਸ਼ ਹੈ, 4,32,000 ਵਰਸ਼, ਤੇ 5000 ਵਰਸ਼ ਗੁਜ਼ਰੇ ਆ, 4,27,000 ਜੇ ਪੈਂਡਿੰਗ ਆ। 5000 ਵਰਸ਼ ਦੇ ਵਿੱਚ ਵੀ ਕਲਯੁਗ ਇੱਥੇ ਆ ਗਿਆ। ਸਗੀ ਭੈਣ ਭਰਾ ਆਪਸ ਚ ਵਿਆਹ ਕਰਾ ਰਹੇ ਆ। ਓਏ ਇੱਕ ਆਈਲੈਟਸ ਕਰਨ ਦੇ ਬਹਾਨੇ ਦੋਵਾਂ ਦਾ ਵਿਆਹ ਕਰਕੇ ਬਾਹਰ ਭੇਜ ਰਿਹਾ ਬਾਬਾ, ਇਸ ਤੋਂ ਵੱਡਾ ਕਲਯੁਗ ਕਿੱਥੇ ਆਊਗਾ ਦੱਸੋ?
ਅੱਛਾ, ਇੱਕ ਫਕੀਰ ਕਿਸੇ ਦੇ ਘਰ ਜਾ ਕੇ ਅਲਖ ਜਗਾਉਂਦਾ, ਅੰਦਰੋਂ ਬੀਬੀ ਨਿਕਲਦੀ ਤੇ ਨਾਲ ਛੋਟੀ ਜਿਹੀ ਉਹਦੀ ਬੱਚੀ। ਬੀਬੀ, ਦੋ ਫੁਲਕੇ ਮਿਲ ਸਕਦੇ ਆ, ਭੁੱਖ ਲੱਗੀ ਹੈ। ਮੈਂ ਫਿਰ ਕਹਿਣਾ ਕਿ ਜਿਹਨੂੰ ਮੇਰੀ ਗੱਲਾਂ ਤੇ ਹਾਸਾ ਆ ਰਿਹਾ ਉਹ ਜਾ ਸਕਦਾ ਹੈ, ਉਹ ਜਾ ਸਕਦਾ ਹੈ, ਕਿਉਂਕਿ ਮੈਨੂੰ ਸ਼ੌਕ ਨਹੀਂ ਉਹਨਾਂ ਲੋਕਾਂ ਨਾਲ ਨਜ਼ਰ ਮਿਲਾਉਣ ਦਾ ਜਿਹੜਾ ਮੇਰੀ ਗਾਇਕੀ ਦਾ ਮਜ਼ਾਕ ਉਡਾਵੇ। ਤੇ ਪਰ ਮੈਂ ਇੱਕ ਗੱਲ ਫਿਰ ਕਹਿ ਦੇਣਾ, ਮੈਂ ਬਾਬਾ ਤਾਂ ਨਹੀਂ ਹੈਗਾ, ਪਰ ਮੈਂ ਜੱਟ ਸਾਹਿਬ ਦਾ ਪੁੱਤ ਹਾਂ। ਇੰਨੀ ਕੁ ਉਹਦੀ ਬੰਦਗੀ ਕਰਦਾ, ਇੰਨੀ ਕੁ ਇਬਾਦਤ ਕਰਦਾ, ਜਿਹਨੂੰ ਮੈਂ ਇੱਕ ਵਾਰੀ ਗੱਲ ਕਹਿ ਦਿੱਤੀ ਫਿਰ ਉਹ ਅਗਲੇ ਦਿਨ ਸੋਤੇ ਨੂੰ ਪੁੱਛਦਾ ਫਿਰੂਗਾ ਵੀ Kanshi ਦਾ ਨੰਬਰ ਦੇ ਦੇ, ਅਸੀਂ ਕੋਈ ਗੱਲ ਪੁੱਛਣੀ ਹੈ। ਬਾਬਾ ਜੀ ਸਾਡੇ ਨਾਲ ਤਾਂ ਐ ਹੋ ਗਿਆ। ਸੱਚੀ ਕਹਿ ਰਿਹਾ ਮੈਂ। ਮੇਰਾ ਬਾਪੂ ਮੇਰੀਆਂ ਫੋਟੋ 'ਚ ਵੀ ਗੱਲਾਂ ਸੁਣਦਾ। ਮੇਰਾ ਇੱਕ ਦੋਸਤ ਹੈ ਕਰਨੈਲ, ਗਰੀਬ ਪਰਿਵਾਰ ਤੋਂ ਵਿਚਾਰਾ। ਪਰਸੋਂ ਚੌਥ ਮੈਂ ਉਹਨੂੰ ਫੋਨ ਕਰ ਲਿਆ, ਘਰੋਂ ਪਿੰਡੋਂ ਨਾ ਆਵਲੇ ਮੰਗਾਉਣੇ ਸੀ ਔਲਾ। ਉਹ ਥੋੜਾ ਢਿੱਲਾ ਜਿਹਾ ਬੋਲਿਆ। ਮੈਂ ਕਿਹਾ ਕੀ ਹੋ ਗਿਆ ਕਰਨੈਲ? ਕਹਿੰਦਾ ਯਾਰ ਮੱਝ ਬੜੀ ਢਿੱਲੀ ਸੀ, ਕਹਿੰਦਾ ਉਹ ਤੈਨੂੰ ਪਤਾ ਗਰੀਬ ਬੰਦਾ ਕਿਵੇਂ ਟਾਈਮ ਪਾਸ ਕਰਦਾ, ਮੈਂ ਉਹਨੂੰ ਵੇਚ ਕੇ ਕੋਈ ਲੱਖ 1.5 ਲੱਖ ਦੀ, ਕੋਈ ਲੱਖ ਦੀ ਵਿਕੇ 45 90 ਜੋ ਮਿਲੇ, ਮੈਂ ਕਰਜ਼ਾ ਕੁਰਜ਼ਾ ਤਾਰਨਾ ਸੀ। ਕਹਿੰਦਾ ਬਿਮਾਰ ਹੋ ਗਈ ਮੱਝ ਨੂੰ ਬੰਨ ਲੱਗ ਗਿਆ, 2 ਦਿਨ ਹੋ ਗਏ ਨਾ ਬਾਥਰੂਮ ਕਰ ਰਹੀ ਹੈ ਤੇ ਨਾ ਵੀ ਪੋਟੀ ਕਰਦੀ ਹੈ। ਮੈਂ ਕਿਹਾ ਅੱਛਾ ਯਾਰ ਬੜੀ ਮਾੜੀ ਗੱਲ, ਗਰੀਬ ਬੰਦੇ ਲਈ ਬੜੀ ਵੱਡੀ ਗੱਲ ਹੁੰਦੀ ਹੈ। ਮੈਂ ਕਿਹਾ ਮੈਨੂੰ ਫੋਟੋ ਭੇਜ। ਫੋਟੋ ਭੇਜ ਕੇ, ਕਸਮੀ ਗੱਲ ਹੈ, ਘਰੇ ਨਾ ਫੋਟੋ ਦਿਖਾ ਕੇ ਨਾ ਬਾਪੂ ਨੂੰ, ਸਾਹਮਣੇ ਬਾਪੂ ਦੀ ਫੋਟੋ ਲੱਗੀ, ਮੈਂ ਕਿਹਾ ਜੱਟਾ ਮਾੜਾ ਜਿਹਾ ਮਾਰੀ ਨਿਗਾਹ, ਗਰੀਬ ਬੰਦਾ ਤੇਰੇ ਇੱਕ ਵਾਰੀ ਦਰਬਾਰ ਤੇ ਵੀ ਆਇਆ ਸੀ, ਕੀ ਜਾਊਗਾ ਜੇ ਤੇਰਾ, ਮੈਂ ਕਿਹਾ ਇਹਦੀ ਮੱਝ ਬਚ ਜਾਵੇ। ਮਿੰਟਾਂ 5 ਨਹੀਂ ਪਏ, 5 ਬਾਅਦ ਉਹਦਾ ਫੋਨ ਆ ਗਿਆ, ਕਹਿੰਦਾ ਬਾਈ ਓਏ। ਮੈਂ ਕਿਹਾ ਹਾਂ। ਕਹਿੰਦਾ ਮੱਝ ਨੇ ਬਾਥਰੂਮ ਵੀ ਕਰਤਾ ਤੇ ਪੋਟੀ ਵੀ ਕਰਤਾ। Sahota ਬਾਈ ਤੁਹਾਨੂੰ ਬਾਰ-ਬਾਰ ਤਾਂ ਕਹਿ ਰਿਹਾ ਬਾਪੂ ਜੀ ਆਉਣ ਵਾਲੇ ਵੀ ਕਿਤੇ ਚਲੇ ਨਾ ਜਾਣ। ਮੇਰੀ ਇੱਕ ਹੋਰ ਗੱਲ ਸੁਣ ਲੈ। ਫਰੀ ਦਾ ਕਿਸੇ ਨੂੰ ਮੈਂ ਖਾਣ ਨਹੀਂ ਦਿੰਦਾ, ਫਰੀ ਦਾ ਕਿਸੇ ਨੂੰ ਲੋਕੋ ਮੈਂ ਖਾਣ ਨਹੀਂ ਦਿੰਦਾ, ਆ ਜਿੰਨਾ ਚਿਰ ਮੈਂ ਖੜਿਆ ਕਿਸੇ ਨੂੰ ਜਾਣ ਨਹੀਂ ਦਿੰਦਾ, ਜਿੰਨਾ ਚਿਰ ਮੈਂ ਖੜਿਆ ਕਿਸੇ ਨੂੰ, ਆ ਜਿੰਨਾ ਚਿਰ ਮੈਂ ਖੜਿਆ ਕਿਸੇ ਨੂੰ, ਆ ਜਿੰਨਾ ਚਿਰ ਮੈਂ ਖੜਿਆ ਕਿਸੇ ਨੂੰ ਜਾਣ ਨਹੀਂ ਦਿੰਦਾ।